ਹਾਂਜੀ, ਤੁਸੀਂ ਦੇਖ ਰਹੇ ਹੋ ਪੰਜਾਬੀ ਖਬਰਨਾਮਾ ਨਿਊਜ਼ ਟੀਵੀ ਨਾਹਰ ਸਿੰਘ ਰੰਗੀਲਾ ਦੇ ਨਾਲ ਤੇ ਮੈਂ ਹਾਂ ਨਾਹਰ ਸਿੰਘ ਰੰਗੀਲਾ। ਬਹੁਤ ਹੀ ਪੰਜਾਬ ਦੇ ਵਿੱਚ ਪਾਣੀ ਨੇ ਨੁਕਸਾਨ ਕਰ ਦਿੱਤਾ। ਕਿਸੇ ਵੀਰ ਦੀ, ਕਿਸੇ ਕਿਸਾਨ ਦੀ ਇਹ ਫਸਲ ਸੀਗੀ ਜਿਹੜੀ ਸਵੇਰ ਤੋਂ ਵਿਚਾਰੇ ਬੰਨ੍ਹ ਲਾ ਰਹੇ ਸੀ। ਮੈਂ ਸਵੇਰ ਤੋਂ ਦੇਖ ਰਿਹਾ ਸੀ ਇਹਨਾਂ ਦੀ ਵੀ ਇਹਨਾਂ ਨੇ ਬੜੇ ਥੈਲੇ ਥੂਲੇ ਲਾ ਕੇ ਪਾਣੀ ਨੂੰ ਰੋਕਣ ਦੀ ਕੋਸ਼ਿਸ਼ ਕੀਤੀ, ਪਰ ਵਾਹਿਗੁਰੂ ਨੂੰ ਜੋ ਮਨਜ਼ੂਰ ਸੀ ਉਹੀ ਹੋ ਗਿਆ। ਬਹੁਤ ਵਿਚਾਰਿਆਂ ਨੇ ਪਿੱਟ ਸਿਆਪਾ ਕੀਤਾ, ਉਹਨਾਂ ਦੀ ਸਾਰੀ ਜਿਹੜੀ ਫਸਲ ਹੈ ਉਹ ਖਰਾਬ ਹੋ ਗਈ। ਅਤੇ ਆਹ ਭਗਵੰਤ ਮਾਨ ਮੁੱਖ ਮੰਤਰੀ ਦਾ ਪਿੰਡ ਆ। ਦੇਖੋ, ਇਹਦੇ ਵਿੱਚ ਇਹ ਵੀ ਹੈ ਵੀ ਜੇ ਆਪਾਂ ਸਰਕਾਰਾਂ ਨੂੰ ਦੋਸ਼ ਦਈਏ, ਉਹ ਵੀ ਆਪਣਾ ਗਲਤ ਹੈ। ਬਾਕੀ ਤੁਹਾਡੀ ਰਾਏ ਹੈ। ਇਹ ਕੁਦਰਤ ਦਾ ਕਹਿਰ ਹੈ, ਠੀਕ ਹੈ ਨਾ? ਨਾ ਕੋਈ ਮੰਤਰੀ ਚਾਹੁੰਦਾ, ਨਾ ਕੋਈ ਲੀਡਰ ਚਾਹੁੰਦਾ ਵੀ ਇੱਦਾਂ ਦਾ ਕੁਛ ਹੋਵੇ। ਇਹ ਕੁਦਰਤ ਦਾ ਕਹਿਰ ਹੈ। ਸੋ ਇਹਦੇ ਵਿੱਚ ਆਪਾਂ ਇੱਕੋ ਕੰਮ ਕਰ ਸਕਦੇ ਹਾਂ, ਉਸ ਵਾਹਿਗੁਰੂ ਅੱਗੇ, ਉਸ ਅਕਾਲ ਪੁਰਖ ਅੱਗੇ ਵੀ ਹੋਰ ਨੁਕਸਾਨ ਨਾ ਹੋਵੇ ਅਤੇ ਬਚ ਜਾਈਏ। ਆਪਾਂ ਰਲ ਮਿਲ ਕੇ ਅਰਦਾਸ ਕਰੀਏ ਉਸ ਅਕਾਲ ਪੁਰਖ ਅੱਗੇ ਵੀ ਸਾਨੂੰ ਹੁਣ ਬਸ ਹੋਰ ਪਾਣੀ ਦੀ ਲੋੜ ਨਹੀਂ ਹੈਗੀ, ਇਸ ਕਰਕੇ ਸਾਨੂੰ ਮਾਫੀ ਦੇ ਦਿਓ, ਸਾਨੂੰ ਬਖਸ਼ੋ। ਬਹੁਤ ਲੋਕਾਂ ਦੇ ਘਰ ਨੇ, ਪਰਿਵਾਰ ਨੇ ਉੱਜੜ ਚੁੱਕੇ ਨੇ। ਬਹੁਤ ਮੰਦ ਭਾਗੀਆਂ ਘਟਨਾਵਾਂ ਨੇ ਜਿਹੜੀਆਂ ਹੋ ਰਹੀਆਂ, ਦੇਖ ਰਹੇ ਹਾਂ ਪਹਾੜਾਂ ਦੇ ਵਿੱਚ, ਸਾਰੇ ਆਲੇ ਦੁਆਲੇ ਪੂਰੇ ਇੰਡੀਆ ਦੇ ਵਿੱਚ ਇਹ ਜਿਹੜਾ ਚੱਲ ਰਿਹਾ, ਜਿਹੜਾ ਪਾਣੀ ਟੁੱਟਿਆ। ਇਹਦੇ ਵਿੱਚ ਇਸ ਮੌਕੇ ਆਪਾਂ ਸਿਰਫ ਕਿਸੇ ਨੂੰ ਦੋਸ਼ ਦੇਣ ਦੀ ਬਜਾਏ ਆਪਾਂ ਨੂੰ ਉਸ ਵਾਹਿਗੁਰੂ ਅੱਗੇ ਅਰਦਾਸ ਕਰਨੀ ਚਾਹੀਦੀ ਆ। ਉਹ ਕਿਸੇ ਦੀ ਤਾਂ ਸੁਣੂਗਾ। ਅਤੇ ਦੇਖ ਕੇ ਵੀਡੀਓ ਦਿਲ ਕੰਬਦਾ। ਸੱਚੇ ਪਾਤਸ਼ਾਹ, ਇੰਡੀਆ ਨੂੰ, ਪੰਜਾਬ ਨੂੰ, ਭਾਰਤ ਨੂੰ ਨਜ਼ਰ ਲੱਗ ਗਈ ਆ, ਬਖਸ਼ੋ। ਭੁੱਲਾਂ ਚੁੱਕਾਂ ਹੋਈਆਂ ਹੋਣਗੀਆਂ, ਬਖਸ਼ੋ। ਪਰ ਵਾਹਿਗੁਰੂ ਜੀ ਨੂੰ ਆਓ ਆਪਾਂ ਰਲ ਕੇ ਸਾਰੇ ਅਰਦਾਸ ਕਰੀਏ, ਹੇ ਸੱਚੇ ਪਾਤਸ਼ਾਹ, ਸਾਨੂੰ ਇੰਨਾ ਪਾਣੀ ਨਹੀਂ ਚਾਹੀਦਾ ਜਿੱਥੇ ਘਰਾਂ ਦੇ ਘਰ ਰੁੜ ਗਏ, ਬੱਚੇ ਰੁਲ ਗਏ, ਮੱਝਾਂ ਗਾਵਾਂ ਰੁੜ ਗਈਆਂ ਅਤੇ ਬਹੁਤ ਮੰਦਭਾਗੀਆਂ ਘਟਨਾਵਾਂ ਨੇ ਜਿਹੜੀਆਂ ਉਹ ਹੋਈਆਂ ਨੇ। ਕਈ ਵਾਰ ਪਾਣੀ ਦੀ ਲੋੜ ਹੁੰਦੀ ਹੈ ਤਾਂ ਪਾਣੀ ਨਹੀਂ ਹੁੰਦਾ, ਅਤੇ ਅੱਜ ਪਾਣੀ ਆ ਅਤੇ ਅੱਜ ਵਾਹਿਗੁਰੂ ਅੱਗੇ ਅਰਦਾਸ ਕਰਦੇ ਹਾਂ ਕਿ ਇਹਨੂੰ ਪਾਣੀ ਨੂੰ ਰੋਕ, ਪਰਮਾਤਮਾ ਮੀਂਹ ਰੋਕ ਦੇ, ਹੋਰ ਨੁਕਸਾਨ ਹੋਣ ਤੋਂ ਬਚ ਜਾਵੇ। ਆਓ ਸਾਰੇ ਆਪਾਂ ਰਲ ਕੇ ਅਰਦਾਸ ਕਰੀਏ। ਮੇਰੀ ਸਾਰਿਆਂ ਨੂੰ ਬੇਨਤੀ ਹੈ ਕਿ ਉਸ ਵਾਹਿਗੁਰੂ ਅਕਾਲ ਪੁਰਖ ਅੱਗੇ ਸਾਰੇ ਰਲ ਮਿਲ ਕੇ ਅਰਦਾਸ ਕਰੋ ਕਿ ਹੇ ਅਕਾਲ ਪੁਰਖ ਵਾਹਿਗੁਰੂ ਜੀ, ਸਾਨੂੰ ਹੋਰ ਪਾਣੀ ਦੀ ਜ਼ਰੂਰਤ ਨਹੀਂ ਹੈ ਜੀ, ਕਿਰਪਾ ਕਰਕੇ ਜਿਹੜੀ ਬਾਰਿਸ਼ ਹੈ ਉਹ ਬੰਦ ਹੋ ਜਾਵੇ ਜੀ।
ਹੋਈਆਂ ਭੁੱਲਾਂ ਚੁੱਕਾਂ ਦੀ ਖਿਮਾ ਚਾਹੁੰਦੇ ਹਾਂ, ਮਾਫੀ ਚਾਹੁੰਦੇ ਹਾਂ, ਪਰ ਐਡਾ ਕਹਿਰ ਪੰਜਾਬ 'ਤੇ ਇੰਡੀਆ 'ਤੇ ਨਾ ਢਾਓ। ਬਹੁਤ ਮੰਦਭਾਗੀਆਂ ਘਟਨਾਵਾਂ ਹੋ ਚੁੱਕੀਆਂ ਨੇ। ਹੁਣ ਤੁਸੀਂ ਉਹ ਬਚਾਉਣ ਹਾਰੋ, ਇਹ ਸਾਰੇ ਰਲ ਕੇ ਅਰਦਾਸ ਦੁਆ ਕਰੋ। ਮੇਰੀ ਬੇਨਤੀ ਤਾਂ ਸਾਰਿਆਂ ਨੂੰ ਇਹੀ ਹੈ। ਕੋਈ ਗਲਤ ਸ਼ਬਦ ਕਹਿ ਗਿਆ ਹੋਵਾਂ ਤਾਂ ਮਾਫੀ ਚਾਹੁੰਦਾ, ਪਰ ਮੇਰਾ ਵੀਡੀਓ ਦੇਖ ਦੇਖ ਕੇ ਮਨ ਉਦਾਸ ਹੋ ਰਿਹਾ ਸੀ, ਇਸ ਕਰਕੇ ਇਹ ਜਿਹੜੀਆਂ ਵੀਡੀਓ ਨੇ ਮੈਂ ਬਣਾ ਕੇ ਪਾਈਆਂ ਨੇ। ਧੰਨਵਾਦ।